ਪੋਲੂਸ਼ਨ ਦੇ ਨਾਲ ਜਿਹੜਾ ਆਪਾਂ ਸਾਹ ਗੰਦਾ ਅੱਜਕੱਲ੍ਹ ਮਿੱਟੀ ਘੱਟੇ ਵਾਲਾ ਲੈਂਦੇ ਹਾਂ, ਉਹ ਵੀ ਤੁਹਾਡੇ ਬਿਲਕੁਲ ਐਨ ਕਲੀਅਰ ਕਰੂਗਾ। ਛਾਤੀ ਚੈਸਟ ਕੰਜੈਸ਼ਨ ਵਾਸਤੇ ਬਹੁਤ ਹੀ ਬਿਹਤਰੀਨ ਇਲਾਜ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਅੱਜ ਹੈ ਮੰਗਲਵਾਰ। ਅੱਜ ਆਪਾਂ ਬਣਾਵਾਂਗੇ ਬੇਸਨ ਲਾਤੇ। ਥੋੜਾ ਫੈਂਸੀ ਨਾਮ ਹੈ ਨਾ, ਤੋ ਇਹਨੂੰ ਪਾਵਾਂਗੇ ਵੀ ਆਪਾਂ ਫੈਂਸੀ ਗਲਾਸਾਂ ਦੇ ਵਿੱਚ। ਠੀਕ, ਸਵਾਦ ਇਹਦਾ ਇਸ ਤਰ੍ਹਾਂ ਜਿਵੇਂ ਤੁਸੀਂ ਲਿਕੁਇਡ ਲੱਡੂ ਪੀ ਰਹੇ ਹੁੰਦੇ ਹੋ, ਇੰਨਾ ਬੇਹੱਦ ਸਵਾਦ ਔਰ ਅਸਰਦਾਰ ਵੀ ਬਹੁਤ। ਹਰ ਤਰ੍ਹਾਂ ਦਾ ਸਰਦੀ, ਨਜ਼ਲਾ, ਜ਼ੁਕਾਮ ਬਿਲਕੁਲ ਉਹਨੂੰ ਜੜੋਂ ਠੀਕ ਕਰੂਗਾ। ਪੋਲੂਸ਼ਨ ਦੇ ਨਾਲ ਜਿਹੜਾ ਆਪਾਂ ਸਾਹ ਗੰਦਾ ਅੱਜਕੱਲ੍ਹ ਮਿੱਟੀ ਘੱਟੇ ਵਾਲਾ ਲੈਂਦੇ ਹਾਂ, ਉਹ ਵੀ ਤੁਹਾਡੇ ਬਿਲਕੁਲ ਐਨ ਕਲੀਅਰ ਕਰੂਗਾ। ਛਾਤੀ ਚੈਸਟ ਕੰਜੈਸ਼ਨ ਵਾਸਤੇ ਬਹੁਤ ਹੀ ਬਿਹਤਰੀਨ ਇਲਾਜ ਹੈ। ਪਰ ਇੱਕ ਚੀਜ਼ ਹੈ, ਇਹਨੂੰ ਪੀਣਾ ਰਾਤ ਨੂੰ ਸੌਣ ਵੇਲੇ ਹੈ ਔਰ ਇਹਨੂੰ ਪੀ ਕੇ ਨੀਂਦ ਬਹੁਤ ਵਧੀਆ ਆਉਂਦੀ ਹੈ। ਇਹਨੂੰ ਬਣਾਉਣ ਵਾਸਤੇ ਆਪਾਂ ਲਵਾਂਗੇ ਇੱਕ ਚਮਚ ਦੇਸੀ ਘੀ। ਇਹਦੇ 'ਚ ਆਪਾਂ ਪਾਵਾਂਗੇ ਦੋ ਵੱਡੇ ਚਮਚ ਭਰ ਕੇ ਵੇਸਣ ਦੇ। ਇਹਨੂੰ ਨਾ ਆਪਾਂ ਬਿਲਕੁਲ ਮੀਡੀਅਮ ਆਂਚ ਦੇ ਉੱਪਰ ਭੁੰਨਣਾ, ਸਾੜਨਾ ਨਹੀਂ ਹੈਗਾ ਵੇਸਣ। ਇਹਨੂੰ ਹੌਲੀ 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 ਭੁੰਨ ਲੈਣਾ। ਇਹਨੂੰ ਉਦੋਂ ਤੱਕ ਭੁੰਨਾਂਗੇ ਆਪਾਂ ਜਦੋਂ ਤੱਕ ਇਹਦੇ ਚੋਂ ਖੁਸ਼ਬੂ ਨਾ ਆਉਣੀ ਸ਼ੁਰੂ ਹੋ ਜੇ, ਇਹਦਾ ਰੰਗ ਡਾਰਕ ਹੋ ਜਾਊਗਾ ਔਰ ਇਹ ਘੀ ਨੂੰ ਸਾਰੇ ਨੂੰ ਛੱਡ ਕੇ ਪਤਲਾ ਜਿਹਾ ਹੋ ਜਾਊਗਾ। ਤੋ ਵੇਸਣ ਤੁਸੀਂ ਦੇਖ ਸਕਦੇ ਹੋ ਆਪਣਾ ਭੁੰਨਿਆ ਗਿਆ, ਇਹਨੇ ਆਪਣਾ ਘਿਓ ਵੀ ਛੱਡਤਾ, ਕਲਰ ਵੀ ਇਹਦਾ ਡਾਰਕ ਹੋ ਗਿਆ ਔਰ ਖੁਸ਼ਬੂ ਬਹੁਤ ਸ਼ਾਨਦਾਰ ਆਉਣ ਲੱਗ ਗਈ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਦੋ ਕੱਪ ਦੁੱਧ, ਕਿਉਂਕਿ ਦੁੱਧ ਮੈਂ ਇਕੱਠਾ ਪਾਤਾ ਉਸ ਕਰਕੇ ਇਹਦੇ ਨਾਲ ਇਹਨੂੰ ਮਿਕਸ ਕਰਨਾ ਪੈ ਰਿਹਾ। ਜੇ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾਓਗੇ ਫੇਰ ਤੁਹਾਨੂੰ ਇਹਦੀ ਫਰੋਥਰ ਦੀ ਲੋੜ ਨਹੀਂ ਹੈਗੀ, ਫਿਰ ਅੱਟੀਆਂ ਨਹੀਂ ਬਣਨਗੀਆਂ, ਸਿੱਧਾ ਹੀ ਮਿਕਸ ਹੋ ਜਾਊਗਾ। ਤੋ ਥੋੜ੍ਹੇ ਜਿਹੇ ਆਪਾਂ ਲਵਾਂਗੇ ਬਦਾਮ, ਇਹਨਾਂ ਨੂੰ ਕਰ ਲਾਂਗੇ ਰੋਸਟ। ਰੋਸਟ ਜ਼ਰੂਰੀ ਨਹੀਂ ਹੈ ਵੀ ਤੁਹਾਡੇ ਕੋਲ ਕੋਈ ਜੁਗਾੜ ਹੋਊਗਾ ਫੇਰ ਹੀ ਰੋਸਟ ਹੋਣਗੇ ਇਹ। ਤੋ ਇਹਨੂੰ ਰੋਸਟ ਆਪਾਂ ਚਾਹੇ ਤਵੇ 'ਤੇ ਕਰ ਲਈਏ, ਜਿਵੇਂ ਵੀ ਕਰ ਲਈਏ, ਉਸ ਤੋਂ ਬਾਅਦ ਇਹਨੂੰ ਠੰਡਾ ਕਰਨਾ ਜ਼ਰੂਰੀ ਹੈ, ਨਹੀਂ ਤਾਂ ਇਹ ਨਾ ਇਹਦਾ ਮੋਇਸਚਰ ਜਿਹਾ ਰਿਲੀਜ਼ ਨਹੀਂ ਹੁੰਦਾ। ਠੰਡਾ ਹੋਣ ਤੋਂ ਬਾਅਦ ਹੀ ਇਹ ਕੜਕ ਹੋਣਗੇ। ਮਿਕਸੀ ਦੇ ਵਿੱਚ ਨਾ ਇਹਨੂੰ ਦੜਬੜਾ ਕਰਿਓ, ਹੁੰਦਾ ਨਹੀਂ ਪ੍ਰੋਪਰ, ਇਹਦੇ ਵਿੱਚ ਹੀ ਹੁੰਦਾ ਇਹ ਕੁੰਡੀ ਸੋਟੇ 'ਚ ਹੀ। ਤੋ ਇਸ ਤਰ੍ਹਾਂ ਦਾ ਇਹਨੂੰ ਦੜਬੜਾ ਜਿਹਾ ਕੁੱਟ ਲੈਣਾ। ਇਹਦੇ 'ਚ ਚਾਰ ਪੰਜ ਪੀਸ ਆਪਾਂ ਬਚਾ ਲਾਂਗੇ। ਤੋ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਬਦਾਮ, ਇੱਕ ਬਟਾ ਚਾਰ ਚਮਚ ਕਾਲੀ ਮਿਰਚ। ਇਹ ਨਾ ਐਕਚੁਅਲੀ ਐਕਸੀਲੈਂਸ ਦੇ ਚੱਕਰ ਦੇ ਵਿੱਚ ਆਪਾਂ ਗੁੜ ਨੂੰ ਕਿਲ ਨਹੀਂ ਕਰਨਾ। ਜੇ ਤੁਹਾਡੇ ਕੋਲੇ ਜੁਗਾੜ ਨਹੀਂ ਹੈਗਾ ਤਾਂ ਵੀ ਕੋਈ ਚੱਕਰ ਨਹੀਂ, ਸਾਬਤ ਮਿਰਚ ਨਹੀਂ ਹੈਗੀ ਤਾਂ ਵੀ ਕੋਈ ਗੱਲ ਨਹੀਂ, ਤਾਂ ਤੁਸੀਂ ਨਾਰਮਲ ਪਿਸੀ ਹੋਈ ਜਿਹੜੀ ਕਾਲੀ ਮਿਰਚ ਹੈ ਉਹ ਡਾਲ ਸਕਦੇ ਹੋ। ਕੋਈ ਜ਼ਰੂਰੀ ਨਹੀਂ ਹੈ ਵੀ ਪਰਫੈਕਸ਼ਨ ਹੀ ਕਰਨੀ ਹੈ ਆਪਾਂ ਸਾਰੀ ਚੀਜ਼ ਦੀ। ਤੋ ਇੱਕ ਬਟਾ ਚਾਰ ਚਮਚ ਇਹਦੇ 'ਚ ਪਾਵਾਂਗੇ ਹਲਦੀ, ਇੱਕ ਬਟਾ ਚਾਰ ਚਮਚ ਇਹਦੇ 'ਚ ਪਾਵਾਂਗੇ ਆਪਾਂ ਦਾਲਚੀਨੀ ਦਾ ਪਾਊਡਰ। ਅੱਧਾ ਚਮਚ ਆਪਾਂ ਪਾਵਾਂਗੇ ਇਹਦੇ ਵਿੱਚ ਜਿੰਜਰ ਪਾਊਡਰ, ਅਦਰਕ ਦਾ ਪਾਊਡਰ, ਸੌਂਠ ਜਿਹਨੂੰ ਕਹਿੰਦੇ ਆਪਾਂ। ਤੇ ਲਾਸਟ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਚਮਚ ਸ਼ੱਕਰ ਦੇ। ਤੋ ਰਿੱਝਦੇ ਦੁੱਧ ਦੇ ਵਿੱਚ ਨਹੀਂ ਪਾਣਾ, ਜਦੋਂ ਇਹ ਪੀਣ ਲਾਇਕ ਹੋ ਜਾਵੇ ਉਦੋਂ ਇਹਦੇ ਵਿੱਚ ਇੱਕ ਚਮਚ ਆਪਾਂ ਸ਼ਹਿਦ ਦਾ ਪਾਣਾ। ਤੋ ਇਹਨੂੰ ਪਾਉਣ ਨੂੰ ਚਾਹੇ ਤਾਂ ਤੁਸੀਂ ਦੇਸੀ ਗਲਾਸ 'ਚ ਪਾ ਲਓ ਤੇ ਚਾਹੇ ਤੁਸੀਂ ਥੋੜ੍ਹੇ ਜਿਹੇ ਫੈਂਸੀ ਗਲਾਸ ਦੇ ਵਿੱਚ ਪਾ ਲਓ। ਔਰ ਇਹਦੇ ਔਰ ਇਹਦੇ ਉੱਪਰ ਆ ਫਲੇਕਸ ਕੱਟ ਕੇ ਪਾ ਸਕਦੇ ਹੋ। ਤੋ ਜ਼ਰੂਰੀ ਨਹੀਂ ਹੈ ਵੀ ਤੁਸੀਂ ਕਿਸੇ ਮਸ਼ੀਨ 'ਚ ਕਰਨਾ, ਤੁਸੀਂ ਚਾਕੂ ਨਾਲ ਵੀ ਕੱਟ ਸਕਦੇ ਹੋ। ਔਰ ਇਹ ਜਿਹੜੇ ਉੱਪਰ ਆਪਾਂ ਗਾਰਨਿਸ਼ਿੰਗ ਕਰਨੀ ਹੈ, ਇਹ ਚਾਹੇ ਰਾਤ ਨੂੰ ਭਿਗੋਏ ਹੋਏ ਬਦਾਮਾਂ ਦੀ ਆਪਾਂ ਕਰ ਲਈਏ। ਹੁਣ ਇਹਦਾ ਨਾਂ ਆਪਾਂ ਰੱਖਿਆ ਬੇਸਨ ਲਾਤੇ। ਇਟਾਲੀਅਨ ਦੇ ਵਿੱਚ ਲਾਤੇ ਦਾ ਮਤਲਬ ਹੁੰਦਾ ਦੁੱਧ, ਬੇਸਨ ਵਾਲਾ ਦੁੱਧ। ਔਰ ਸਾਡੇ ਇੱਥੇ ਪੁਰਾਤਨ ਟਾਈਮ ਤੋਂ ਚੱਲੀ ਆ ਰਹੀ ਹੈ, ਰਾਮਬਾਣ ਨੁਸਖਾ ਹੈ ਇਹ ਸਰਦੀ ਜ਼ੁਕਾਮ ਦਾ ਔਰ ਪੋਲੂਸ਼ਨ ਤੋਂ ਬਚਣ ਦਾ। ਔਰ ਇਹਦਾ ਸਵਾਦ ਇੰਨਾ ਜ਼ਬਰਦਸਤ ਹੈ ਵੀ ਜਿਹੜਾ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਬਹੁਤ ਸ਼ਾਨਦਾਰ। ਇਹ ਜਿਹੜੇ ਬਦਾਮ ਦੇ ਚੰਕਸ ਆਉਂਦੇ ਨੇ ਔਰ ਜਿਹੜਾ ਵੇਸਣ ਦਾ ਫਲੇਵਰ ਆਉਂਦਾ, ਇਸ ਤਰ੍ਹਾਂ ਲੱਗਦਾ ਜਿਵੇਂ ਲਿਕੁਇਡ ਲੱਡੂ ਪੀ ਰਹੇ ਹੋ ਤੁਸੀਂ। ਸਰਦੀਆਂ ਦੇ ਵਿੱਚ ਰਾਤ ਨੂੰ ਸੌਣ ਤੋਂ ਪਹਿਲਾਂ ਸਾਨੂੰ ਜ਼ਰੂਰ ਪੀਣਾ ਚਾਹੀਦਾ ਇਹਨੂੰ। ਇਹ ਤੁਹਾਨੂੰ ਨੀਂਦ ਵੀ ਵਧੀਆ ਦਵਾਊਗੀ ਔਰ ਤੁਹਾਡੇ ਨਜ਼ਲੇ ਜ਼ੁਕਾਮ ਤੋਂ ਔਰ ਪੋਲੂਸ਼ਨ ਜਿਹੜਾ ਸਾਰਾ ਦਿਨ ਆਪਾਂ ਸੁੰਘਦੇ ਹਾਂ, ਤੁਹਾਡੇ ਸਾਰੇ ਫੇਫੜੇ ਫੁਫੜੇ ਕਲੀਅਰ ਕਰੂਗੀ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ।